ਕਈ ਵਾਰ ਕੁਝ ਕਿਰਦਾਰ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਰਟਿਸਟ ਜਦੋਂ ਵੱਡੇ ਪਰਦੇ ਤੇ ਨਿਭਾਉਂਦੇ ਨੇ ਤਾਂ ਉਹਨਾਂ ਨੂੰ ਖੁਦ ਨੂੰ ਵੀ ਉਹ ਚੀਜ਼ ਪਸੰਦ ਨਹੀਂ ਆਉਂਦੀ। ਹਾਲ ਫਿਲਹਾਲ ਹੀ ਅਦਾਕਾਰ ਕਵਲਜੀਤ ਸਿੰਘ ਦੇ ਨਾਲ ਅਜਿਹਾ ਹੀ ਹੋਇਆ, ਜਦੋਂ ਉਹਨਾਂ ਨੇ ਮਿਸਿਸ ਫਿਲਮ ਦੇ ਵਿੱਚ ਸਹੁਰੇ ਦਾ ਕਿਰਦਾਰ ਨਿਭਾਇਆ। ਕਈ ਵਾਰ ਫਿਲਮਾਂ ਦੇ ਵਿੱਚ ਸਿਤਾਰਿਆਂ ਨੂੰ ਅਜਿਹੇ ਸੀਨ ਸ਼ੂਟ ਕਰਨੇ ਪੈਂਦੇ ਹਨ ਜੋ ਉਹ ਨਹੀਂ ਕਰਨਾ ਚਾਹੁੰਦੇ, ਪਰ ਉਹ ਸਕ੍ਰਿਪਟ ਦੀ ਮੰਗ ਤੇ ਇਹ ਸਭ ਕਰਦੇ ਨੇ। 32 ਸਾਲਾ ਐਕਟਰੈਸ ਦੇ ਸਹੁਰੇ ਦਾ ਕਿਰਦਾਰ ਨਿਭਾ ਰਹੇ ਅਦਾਕਾਰ ਨੂੰ ਵੀ ਕੁਝ ਅਜਿਹਾ ਹੀ ਕਰਨਾ ਪਿਆ। ਉਸ ਨੇ ਫਿਲਮ ਦੇ ਵਿੱਚ ਉਹ ਸਭ ਕੁਝ ਕੀਤਾ, ਪਰ ਇਸ ਦੀ ਸ਼ੂਟਿੰਗ ਤੋਂ ਬਾਅਦ ਉਹ ਖੁਦ ਨੂੰ ਮਾਫ ਨਹੀਂ ਕਰ ਸਕੇ। ਇਸ ਲਈ ਉਹਨਾਂ ਨੇ ਤੁਰੰਤ ਅਭਿਨੇਤਰੀ ਤੋਂ ਆਪਣੀ ਭੂਮਿਕਾ ਦੇ ਲਈ ਮਾਫੀ ਮੰਗੀ। ਇਹ ਅਦਾਕਾਰ ਕੋਈ ਹੋਰ ਨਹੀਂ ਸਗੋਂ ਸਾਨੀਆ ਮਲਹੋਤਰਾ ਦੇ ਕੋ-ਸਟਾਰ ਕਵਲਜੀਤ ਸਿੰਘ ਹੈ, ਜਿਸ ਨੇ ਫਿਲਮ ਮਿਸਿਸ ਦੇ ਵਿੱਚ ਉਹਨਾਂ ਦੇ ਸਹੁਰੇ ਦਾ ਕਿਰਦਾਰ ਨਿਭਾਇਆ ਸੀ। ਫਿਲਮ ਦੇ ਵਿੱਚ ਮਿਸਿਸ OTT platform ਤੇ ਰਿਲੀਜ਼ ਹੋਣ ਤੋਂ ਬਾਅਦ ਤੋਂ ਹੀ ਧੂਮਾਂ ਮਚਾ ਰਹੀ ਹੈ। ਘਰੇਲੂ ਜੀਵਨ ਦੇ ਵਿੱਚ ਪਿੱਤਰ ਸੱਤਾ ਦੀ ਸਖਤ ਆਲੋਚਨਾ ਲਈ ਫਿਲਮ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। Film Malayalam hit The Great Indian Kitchen ਦੀ ਹਿੰਦੀ ਰੀਮੇਕ ਹੈ। ਸਾਨੀਆ ਨੇ ਰਿਚਾ ਦੇ ਰੂਪ ਦੇ ਵਿੱਚ ਅਭਿਨੈ ਕੀਤਾ, ਇੱਕ ਅਭਿਲਾਸ਼ੀ ਡਾਂਸਰ ਜੋ ਵਿਆਹ ਤੋਂ ਬਾਅਦ ਆਪਣੇ ਸੁਪਨਿਆਂ ਨੂੰ ਚਕਨਾਚੂਰ ਕਰਦੀ ਹੈ ਅਤੇ ਘਰੇਲੂ ਕੰਮਾਂ ਦੇ ਵਿੱਚ ਬਿਜ਼ੀ ਹੋ ਜਾਂਦੀ ਹੈ। ਇੱਕ ਇੰਟਰਵਿਊ ਦੇ ਵਿੱਚ ਗੱਲਬਾਤ ਦੌਰਾਨ ਟੀਵੀ ਅਤੇ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਅਦਾਕਾਰ ਕਵਲਜੀਤ ਸਿੰਘ ਨੇ ਫਿਲਮ ਅਤੇ ਫਿਲਮ ਦੇ ਵਿੱਚ ਨਿਭਾਏ ਕਿਰਦਾਰ ਬਾਰੇ ਗੱਲਬਾਤ ਕੀਤੀ। ਉਹਨਾਂ ਨੇ ਫਿਲਮ ਦੇ ਵਿੱਚ ਰਿਚਾ ਦੇ ਸਹੁਰੇ ਦੀ ਭੂਮਿਕਾ ਨਿਭਾਈ ਸੀ। ਉਹਨਾਂ ਨੇ ਦੱਸਿਆ ਕਿ ਫਿਲਮ ਦੇਖਣ ਤੋਂ ਬਾਅਦ ਉਹ ਕਾਫੀ ਪਰੇਸ਼ਾਨ ਹੋ ਗਏ ਸਨ। ਕਵਲਜੀਤ ਸਿੰਘ ਨੇ ਕਿਹਾ, ਮੈਨੂੰ ਸਿਰਫ ਸ਼ੂਟਿੰਗ ਦੌਰਾਨ ਬਹੁਤ ਸਾਰਾ ਖਾਣਾ ਯਾਦ ਹੈ। ਇਸ ਤੋਂ ਬਾਅਦ ਮੈਂ ਲਗਭਗ 4 ਹੋਰ ਪ੍ਰੋਜੈਕਟਾਂ ਤੇ ਕੰਮ ਕੀਤਾ ਅਤੇ ਆਪਣੇ ਕਿਰਦਾਰ ਨੂੰ ਭੁੱਲ ਗਿਆ। ਪਰ ਜਦੋਂ ਮੈਂ ਫਿਲਮ ਦੇਖੀ ਤਾਂ ਮੈਂ ਆਪਣੇ ਕਿਰਦਾਰ ਦੇ ਵਿਵਹਾਰ ਤੋਂ ਮੈਨੂੰ ਇੰਨੀ ਜ਼ਿਆਦਾ ਨਫ਼ਰਤ ਹੋ ਗਈ ਕਿ ਮੈਂ ਤੁਰੰਤ ਸਾਨੀਆ ਕੋਲ ਗਿਆ ਅਤੇ ਮਾਫੀ ਮੰਗੀ। ਐਕਟਰ ਨੇ ਅੱਗੇ ਕਿਹਾ, ਸਾਨੀਆ ਹੈਰਾਨ ਹੋ ਗਈ ਅਤੇ ਪੁੱਛਿਆ ਕਿ ਮੈਂ ਮਾਫੀ ਕਿਉਂ ਮੰਗ ਰਿਹਾ ਹਾਂ। ਮੈਂ ਉਸ ਨੂੰ ਦੱਸਿਆ ਕਿ ਮੈਂ ਭੁੱਲ ਗਿਆ ਸੀ ਕਿ ਮੈਂ ਫਿਲਮ ਦੇ ਵਿੱਚ ਉਸ ਦੇ ਕਿਰਦਾਰ ਨੂੰ ਕਿੰਨਾ ਪਰੇਸ਼ਾਨ ਕੀਤਾ ਸੀ ਅਤੇ ਇਸ ਕਾਰਨ ਮੈਨੂੰ ਬਹੁਤ ਬੁਰਾ ਲੱਗਾ। ਉਸ ਨੇ ਆਪਣਾ ਕਿਰਦਾਰ ਬਹੁਤ ਵਧੀਆ ਢੰਗ ਨਾਲ ਨਿਭਾਇਆ ਹੈ ਅਤੇ ਸਕਰੀਨ ਤੇ ਉਸ ਦੇ ਸੰਘਰਸ਼ ਨੂੰ ਦੇਖਣਾ ਸਾਡੇ ਸਾਰਿਆਂ ਦੇ ਲਈ ਦਿਲ ਨੂੰ ਤੋੜਨ ਵਾਲਾ ਸੀ। ਤੁਹਾਨੂੰ ਦੱਸ ਦਈਏ ਕਿ ਫਿਲਮ ਦਾ ਪ੍ਰਭਾਵ ਅਨੋਖਾ ਰਿਹਾ ਹੈ। ਮਿਸਿਸ ਨੇ OTT ਤੇ ਰਿਲੀਜ਼ ਹੋਣ ਤੇ ਕੁਝ ਦਿਨਾਂ ਬਾਅਦ ਹੀ ਕਈ ਰਿਕਾਰਡ ਬਣਾ ਦਿੱਤੇ। ਪਲੇਟਫਾਰਮ ਦੀ ਸਭ ਤੋਂ ਵੱਡੀ ਸ਼ੁਰੂਆਤ ਹਾਸਲ ਕੀਤੀ ਅਤੇ ਗੂਗਲ ਤੇ ਸਭ ਤੋਂ ਵੱਧ ਸਰਚ ਕੀਤੀ ਗਈ ਫਿਲਮ ਬਣ ਗਈ। ਫਿਲਮ ਦਾ ਨਿਰਦੇਸ਼ਨ ਆਰਤੀ ਨੇ ਕੀਤਾ ਹੈ। ਸਾਨੀਆ ਮਲਹੋਤਰਾ ਦੇ ਨਾਲ ਨਿਸ਼ਾਂਤ ਦਹੀਆ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ। ਫਿਲਮ ਨੇ ਖਾਸ ਤੌਰ ਤੇ ਔਰਤਾਂ ਦੇ ਵਿੱਚ ਮਹੱਤਵਪੂਰਨ ਚਰਚਾ ਛੇੜ ਦਿੱਤੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਲੱਗਾ ਹੈ ਕਿ ਇਹ ਉਹਨਾਂ ਕਠੋਰ ਹਕੀਕਤਾਂ ਨੂੰ ਦਰਸਾਉਂਦਾ ਹੈ ਜਿਨ੍ਹਾਂ ਦਾ ਉਹ ਅਕਸਰ ਸਾਹਮਣਾ ਕਰਦੇ ਨੇ।